ਆਪਾਂ ਨੂੰ ਬੱਚਿਆਂ ਦੇ ਪੇਰੈਂਟਸ ਵੱਲੋਂ ਫੀਸ ਮਿਲਦੀ ਹੈਗੀ ਹੈ, ਲੇਕਿਨ ਕੁਝ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਹੈ, ਉਹਨਾਂ ਦੀ ਕਲੱਬ ਵੱਲੋਂ, ਡੀਸੀ ਆਫਿਸ ਵੱਲੋਂ ਵੀ ਸਪਾਂਸਰਸ਼ਿਪ। ਸਟਾਫ ਨੂੰ ਤਾਂ ਦੇਖੋ ਟਾਈਮ ਟੂ ਟਾਈਮ ਸੈਲਰੀਜ਼ ਵੀ ਚਾਹੀਦੀਆਂ ਔਰ ਹਰ ਚੀਜ਼ ਦਾ ਤੁਹਾਨੂੰ ਪਤਾ ਕਿ ਸਕੂਲ ਦੇ ਵਿੱਚ ਕਈ ਤਰ੍ਹਾਂ ਦੇ ਖਰਚੇ ਹੁੰਦੇ ਜਿਹਨਾਂ ਨੂੰ ਆਪਾਂ ਪੂਰਾ ਕਰਨਾ ਹੁੰਦਾ, ਤਾਂ ਫੰਡਿੰਗ ਦੀ ਪ੍ਰੋਬਲਮ ਕਰਕੇ। ਦੂਸਰਾ, ਜਿਵੇਂ ਅਗਰ ਸਾਨੂੰ ਮਤਲਬ ਕੰਟਰੀਬਿਊਸ਼ਨ ਦੀ ਗੱਲ ਕਰੀਏ, ਅਗਰ ਆਪਾਂ ਨੂੰ ਕੋਈ
ਰੋਪੜ 'ਚ ਇੱਕ ਚੱਲਦੇ ਪੰਜਾਬ ਬਧਿਰ ਵਿਦਿਆਲਿਆ, ਜਿੱਥੇ ਕਿ ਸੁਣਨ ਅਤੇ ਬੋਲਣ ਤੋਂ ਅਸਮਰੱਥ ਬੱਚੇ ਪੜ੍ਹਦੇ ਨੇ। ਇਸ ਸਕੂਲ ਦੇ ਵਿੱਚ ਬੱਚਿਆਂ ਨੇ ਅੱਜ ਲੋਹੜੀ ਮਨਾਈ ਹੈ ਤੇ ਇਸ ਲੋਹੜੀ ਦੇ ਦੌਰਾਨ ਬੱਚਿਆਂ ਨੇ ਨੱਚ ਟੱਪ ਕੇ ਖੁਸ਼ੀ ਮਨਾਈ ਹੈ। ਇਸ ਸੰਬੰਧੀ ਸਕੂਲ ਦੀ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਨੂੰ ਸਕੂਲ ਦੇ ਸੰਬੰਧੀ ਸਰਕਾਰ ਵੱਲੋਂ ਕੋਈ ਵੀ ਗ੍ਰਾਂਟ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਬੇਸ਼ੱਕ ਸਮੇਂ-ਸਮੇਂ ਤੇ ਡੀਸੀ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਕੁਝ ਉਪਰਾਲੇ ਕੀਤੇ ਜਾਂਦੇ ਨੇ, ਪਰ ਸਰਕਾਰ ਨੂੰ ਵੀ ਇਸ 'ਚ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨਾਲ ਹੀ ਕਿਹਾ ਕਿ ਜੇਕਰ ਕੋਈ ਸਮਾਜ ਸੇਵੀ ਸੰਸਥਾ ਬੱਚਿਆਂ ਦੇ ਰਾਸ਼ਨ ਸੰਬੰਧੀ ਜਾਂ ਫਿਰ ਹੋਰ ਜ਼ਰੂਰਤ ਦੇ ਸਮਾਨਾਂ ਸੰਬੰਧੀ ਮਦਦ ਕਰ ਸਕਦਾ ਹੈ ਤਾਂ ਉਹ ਅੱਗੇ ਆ ਸਕਦਾ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਮੇਰਾ ਨਾਮ ਨੀਲਮ ਦੱਤਾ ਹੈ, ਮੈਂ ਇੱਥੇ ਪ੍ਰਿੰਸੀਪਲ ਹਾਂ। ਸਕੂਲ ਦਾ ਨਾਮ ਆਪਣਾ ਪੰਜਾਬ ਬਧਿਰ ਵਿਦਿਆਲਿਆ ਸ਼ਾਮਪੁਰੇ ਦੇ ਵਿੱਚ ਹੈ ਸਰ ਇਹ ਸਕੂਲ। ਔਰ ਇੱਥੇ ਸਰ ਸਾਡੇ ਕੋਲ ਟੋਟਲ 45 ਬੱਚੇ ਹੈ, ਜੋ ਕਿ ਬੱਚੇ ਹੀਅਰਿੰਗ ਇੰਪੇਅਰਡ ਹੈ। ਇਹ ਬੱਚੇ ਸੁਣ ਨਹੀਂ ਸਕਦੇ ਔਰ ਬੋਲ ਨਹੀਂ ਸਕਦੇ। ਇੱਥੇ ਸਰ ਹੋਸਟਲ ਦੀ ਫੈਸਿਲਿਟੀ ਵੀ ਹੈਗੀ ਹੈ ਬੱਚਿਆਂ ਲਈ ਔਰ 25 ਬੱਚੇ ਇੱਥੇ ਹੋਸਟਲ ਦੇ ਵਿੱਚ ਹੀ ਰਹਿੰਦੇ ਹੈ। ਆਪਾਂ ਨੂੰ ਬੱਚਿਆਂ ਦੇ ਪੇਰੈਂਟਸ ਵੱਲੋਂ ਫੀਸ ਮਿਲਦੀ ਹੈਗੀ ਹੈ, ਲੇਕਿਨ ਕੁਝ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਹੈ, ਉਹਨਾਂ ਦੀ ਕਲੱਬ ਵੱਲੋਂ, ਡੀਸੀ ਆਫਿਸ ਵੱਲੋਂ ਵੀ ਸਪਾਂਸਰਸ਼ਿਪ ਹੈਗੀ ਹੈ। ਬਾਕੀ ਇਹ ਐਨਜੀਓ ਜਿਹੜੇ ਆਪਣੇ ਹੈਗੇ ਆ, ਦੀਪਕ ਸਿੰਗਲਾ ਸਰ ਔਰ ਮੈਮ ਹਰਪ੍ਰੀਤ ਮੈਮ, ਇਹਨਾਂ ਦਾ ਵੀ ਆਪਾਂ ਨੂੰ ਟਾਈਮ ਟੂ ਟਾਈਮ ਕੰਟਰੀਬਿਊਸ਼ਨ ਮਿਲਦਾ ਰਹਿੰਦਾ। ਇੱਥੇ ਇਹਨਾਂ ਬੱਚਿਆਂ ਨੂੰ ਆਪਣਾ ਪੂਰਾ ਸਹਿਯੋਗ ਦਿੰਦੇ ਆ, ਜੋ ਬੱਚਿਆਂ ਦੀ ਇੱਥੇ ਨੀਡ ਹੁੰਦੀ ਜਾਂ ਸਕੂਲ ਦੀ ਜੋ ਵੀ ਚੀਜ਼ ਦੀ ਨੀਡ ਹੁੰਦੀ ਹੈ, ਸਾਡੇ ਪੂਰੀ ਕਰਦੇ ਆ। ਜਿਵੇਂ ਅੱਜ ਲੋਹੜੀ ਦਾ ਤਿਉਹਾਰ ਅਸੀਂ ਬੱਚਿਆਂ ਦਾ ਮਨਾਇਆ, ਇਹਦੇ ਵਿੱਚ ਇਹਨਾਂ ਨੇ ਸਾਡੇ 45 ਦੇ 45 ਸਟੂਡੈਂਟਸ ਨੂੰ ਸੌਕਸ ਔਰ ਕੋਟੀਆਂ ਡਿਸਟ੍ਰੀਬਿਊਟ ਕੀਤੀਆਂ। ਇਸ ਤੋਂ ਪਹਿਲਾਂ ਵੀ ਇਹ ਸਾਨੂੰ ਕੰਪਿਊਟਰ ਟੇਬਲ ਚੇਅਰਸ ਔਰ ਅਲਮੀਰਾ ਵਗੈਰਾ ਸਾਨੂੰ ਡੋਨੇਟ ਕਰ ਚੁੱਕੇ ਨੇ। ਤਾਂ ਇਸ ਤਿਉਹਾਰ ਤੇ ਸਰ ਦੇ ਇਸ ਬਹੁਤ ਵੱਡੇ ਕੰਟਰੀਬਿਊਸ਼ਨ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਸਰ।
ਮੈਮ, ਦਿੱਕਤ ਕੀ ਆ ਰਹੀ ਹੈ ਸਕੂਲ 'ਚ?
ਸਰ, ਦਿੱਕਤ ਸਾਨੂੰ ਇਹ ਹੁੰਦੀ ਹੈ ਕਿ ਜਿਵੇਂ ਸਾਡੇ ਪੂਅਰ ਫੈਮਿਲੀਜ਼ ਦੇ ਬੱਚੇ ਹੈਗੇ ਆ, ਉਹਨਾਂ ਨੂੰ ਫੰਡਿੰਗ ਦੀ ਪ੍ਰੋਬਲਮ ਹੁੰਦੀ ਹੈ, ਤਾਂ ਉਹਦੇ ਕਰਕੇ ਸਾਨੂੰ ਵੀ ਚਲਾਉਣਾ ਔਖਾ ਲੱਗਦਾ ਹੈਗਾ ਸਕੂਲ ਨੂੰ, ਕਿਉਂਕਿ ਸਟਾਫ ਨੂੰ ਤਾਂ ਦੇਖੋ ਟਾਈਮ ਟੂ ਟਾਈਮ ਸੈਲਰੀਜ਼ ਵੀ ਚਾਹੀਦੀਆਂ ਔਰ ਹਰ ਚੀਜ਼ ਦਾ ਤੁਹਾਨੂੰ ਪਤਾ ਕਿ ਸਕੂਲ ਦੇ ਵਿੱਚ ਕਈ ਤਰ੍ਹਾਂ ਦੇ ਖਰਚੇ ਹੁੰਦੇ ਜਿਹਨਾਂ ਨੂੰ ਆਪਾਂ ਪੂਰਾ ਕਰਨਾ ਹੁੰਦਾ, ਤਾਂ ਫੰਡਿੰਗ ਦੀ ਪ੍ਰੋਬਲਮ ਕਰਕੇ। ਦੂਸਰਾ, ਜਿਵੇਂ ਅਗਰ ਸਾਨੂੰ ਮਤਲਬ ਕੰਟਰੀਬਿਊਸ਼ਨ ਦੀ ਗੱਲ ਕਰੀਏ, ਅਗਰ ਆਪਾਂ ਨੂੰ ਕੋਈ ਹੋਸਟਲ ਦੇ ਬੱਚਿਆਂ ਵਾਸਤੇ ਕਰਿਆਨੇ ਦਾ ਸਮਾਨ, ਜਿਹਦੇ ਵਿੱਚ ਚਾਵਲ ਔਰ ਆਟੇ ਦਾ ਮੇਨ ਹੁੰਦਾ ਹੈਗਾ, ਸਾਡਾ 2 ਕੁਇੰਟਲ ਆਟਾ ਲੱਗ ਜਾਂਦਾ ਹਰ ਮਹੀਨੇ ਦੇ, 70-80 ਕਿਲੋ ਸਾਡੇ ਚਾਵਲ ਲੱਗ ਜਾਂਦੇ ਆ। ਅਗਰ ਸ਼ਹਿਰ ਦੇ ਵਿੱਚ ਕੋਈ ਵੀ ਸਾਨੂੰ ਇਸ ਚੀਜ਼ ਦਾ, ਸਾਡੀ ਇਸ ਡਿਮਾਂਡ ਨੂੰ ਪੂਰਾ ਕਰਕੇ ਸਾਨੂੰ ਸਹਿਯੋਗ ਦਿੰਦਾ ਤਾਂ ਅਸੀਂ ਉਹਦਾ ਬਹੁਤ ਬਹੁਤ ਸ਼ੁਕਰੀਆ ਅਦਾ ਸਰਕਾਰ ਵੱਲੋਂ ਨਹੀਂ ਸਰ, ਸਾਡੇ ਸਕੂਲ ਨੂੰ ਕੋਈ ਗ੍ਰਾਂਟ ਨਹੀਂ ਹੈਗੀ, ਕੋਈ ਸਰਕਾਰ ਵੱਲੋਂ ਕਿਸੇ ਚੀਜ਼ ਦਾ ਨਹੀਂ ਹੈਗਾ।
ਸਰਕਾਰ ਵੱਲੋਂ ਕੁਝ ਮਦਦ?
ਲੇਕਿਨ ਹਾਂ, ਬੱਚਿਆਂ ਨੂੰ ਪੈਨਸ਼ਨ ਲੱਗੀ ਹੋਈ ਹੈ, ਆਪਣੇ ਸਕੂਲ ਦੇ ਬੱਚਿਆਂ ਨੂੰ 15-1500 ਰੁਪਏ ਪਰ ਮੰਥ ਉਹਨਾਂ ਨੂੰ ਪਰਸਨਲੀ ਬੱਚਿਆਂ ਨੂੰ, ਪੇਰੈਂਟਸ ਨੂੰ ਪੈਨਸ਼ਨ ਮਿਲਦੀ ਹੈ।